ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ। ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ, ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ, ਜਿਹੜੇ ਦਰਸ਼ਕ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਕਿਉਂ ਹਾਲੇ ਤੱਕ Iftikhar Thakur ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ, ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ। ਸੋ ਰਾਕੇਸ਼ ਧਵਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ Iftikhar Thakur ਦੀ ਝਾੜ ਪਾਈ ਸੀ। ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ Singga ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Iftikhar Thakur ਨੂੰ ਝਾੜ ਪਾਈ ਹੈ। ਉਸ ਪੋਸਟ ਦੇ ਵਿੱਚ Singga ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਗਾਇਕ Singga ਲਿਖਦੇ ਨੇ, ਜੰਗ ਮੁੱਕ ਵੀ ਗਈ ਤੇਰੇ ਐਵੇਂ ਚਲੂਣੇ ਲੜੀ ਜਾਂਦੇ ਐ, ਨਾ ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓਂ ਤੀਰ ਲੈ ਲਈ। Iftikhar Thakur ਨੂੰ Singga ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਤਾ ਤੀਰ ਨਹੀਂ ਲਈਦਾ ਹੁੰਦਾ। ਸੋ ਅਜਿਹੀਆਂ ਗੱਲਾਂ ਹੁਣ ਗਾਇਕ Singga ਦੇ ਵੱਲੋਂ ਬੋਲੀਆਂ ਜਾ ਰਹੀਆਂ, ਕਿਉਂਕਿ Iftikhar Thakur ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਹਾਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ Iftikhar Thakur। ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ, Iftikhar Thakur ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ। ਅਜਿਹੀ ਸਟੇਟਮੈਂਟ ਵੀ ਉਹਨਾਂ ਦੀ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ, ਡਾਇਲੌਗ ਲਿਖਦੇ ਨੇ, ਸਕਰੀਨ ਪਲੇ ਲਿਖਦੇ ਨੇ। ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ Iftikhar Thakur ਦੀ ਇੱਕ ਇਹ ਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ, ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ 'ਚ ਨਹੀਂ ਚੱਲਦੀਆਂ। ਸੋ ਅਜਿਹੀਆਂ ਸਟੇਟਮੈਂਟਸ ਦੇਖਦੇ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ Iftikhar Thakur ਨੂੰ ਝਾੜ ਪਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ Iftikhar Thakur ਨੂੰ ਝਾੜ ਪਾਉਂਦਾ ਹੈ ਔਰ ਖਰੀਆਂ ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਰਾਕੇਸ਼ ਧਵਨ ਦੇ ਵੱਲੋਂ, ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ, ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ, ਅਮਰਿੰਦਰ ਗਿੱਲ ਦੇ ਨਾਲ ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ, ਪਾਕਿਸਤਾਨੀ ਅਦਾਕਾਰ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ। ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ। ਫਿਲਮਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ, ਰਾਕੇਸ਼ ਧਵਨ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ। ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ Singga ਦੇ ਵੱਲੋਂ ਵੀ ਪਾਕਿਸਤਾਨੀ ਅਦਾਕਾਰ Iftikhar Thakur ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ Iftikhar Thakur ਦਿੰਦੇ ਹੋਏ ਨਜ਼ਰ ਆ ਰਹੇ ਨੇ ਉਹ ਸਰਾਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ Iftikhar Thakur ਦੇ ਹੋਈ ਖਿਲਾਫ। ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ। ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ, ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ, ਜਿਹੜੇ ਦਰਸ਼ਕ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਕਿਉਂ ਹਾਲੇ ਤੱਕ Iftikhar Thakur ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ, ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ। ਸੋ ਰਾਕੇਸ਼ ਧਵਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ Iftikhar Thakur ਦੀ ਝਾੜ ਪਾਈ ਸੀ। ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ Singga ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Iftikhar Thakur ਨੂੰ ਝਾੜ ਪਾਈ ਹੈ। ਉਸ ਪੋਸਟ ਦੇ ਵਿੱਚ Singga ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਗਾਇਕ Singga ਲਿਖਦੇ ਨੇ, ਜੰਗ ਮੁੱਕ ਵੀ ਗਈ ਤੇਰੇ ਐਵੇਂ ਚਲੂਣੇ ਲੜੀ ਜਾਂਦੇ ਐ, ਨਾ ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓਂ ਤੀਰ ਲੈ ਲਈ। Iftikhar Thakur ਨੂੰ Singge ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਤਾ ਤੀਰ ਨਹੀਂ ਲਈਦਾ ਹੁੰਦਾ। ਸੋ ਅਜਿਹੀਆਂ ਗੱਲਾਂ ਹੁਣ ਗਾਇਕ Singga ਦੇ ਵੱਲੋਂ ਬੋਲੀਆਂ ਜਾ ਰਹੀਆਂ, ਕਿਉਂਕਿ Iftikhar Thakur ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਹਾਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ Iftikhar Thakur. ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ, Iftikhar Thakur ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ। ਅਜਿਹੀ ਸਟੇਟਮੈਂਟ ਵੀ ਉਹਨਾਂ ਦੀ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ, ਡਾਇਲੌਗ ਲਿਖਦੇ ਨੇ, ਸਕਰੀਨ ਪਲੇ ਲਿਖਦੇ ਨੇ। ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ Iftikhar Thakur ਦੀ ਇੱਕ ਇਹ ਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ, ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ 'ਚ ਨਹੀਂ ਚੱਲਦੀਆਂ। ਸੋ ਅਜਿਹੀਆਂ ਸਟੇਟਮੈਂਟਸ ਦੇਖਦੇ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ Iftikhar Thakur ਨੂੰ ਝਾੜ ਪਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ Iftikhar Thakur ਨੂੰ ਝਾੜ ਪਾਉਂਦਾ ਹੈ ਔਰ ਖਰੀਆਂ ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਰਾਕੇਸ਼ ਧਵਨ ਦੇ ਵੱਲੋਂ, ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ, ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ ਅਮਰਿੰਦਰ ਗਿੱਲ ਦੇ ਨਾਲ, ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ, ਪਾਕਿਸਤਾਨੀ ਅਦਾਕਾਰ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ। ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ। ਫਿਲਮਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ, ਰਾਕੇਸ਼ ਧਵਨ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ। ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ Singga ਦੇ ਵੱਲੋਂ ਵੀ ਪਾਕਿਸਤਾਨੀ ਅਦਾਕਾਰ Iftikhar Thakur ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ Iftikhar Thakur ਦਿੰਦੇ ਹੋਏ ਨਜ਼ਰ ਆ ਰਹੇ ਨੇ ਉਹ ਸਰਾਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ Iftikhar Thakur ਦੇ ਹੋਈ ਖਿਲਾਫ। ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ। ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ। ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ, ਜਿਹੜੇ ਦਰਸ਼ਕ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਕਿਉਂ ਹਾਲੇ ਤੱਕ Iftikhar Thakur ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ, ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ। ਸੋ ਰਾਕੇਸ਼ ਧਵਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ Iftikhar Thakur ਦੀ ਝਾੜ ਪਾਈ ਸੀ। ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ Singga ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Iftikhar Thakur ਨੂੰ ਝਾੜ ਪਾਈ ਹੈ। ਉਸ ਪੋਸਟ ਦੇ ਵਿੱਚ Singga ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਆ। ਗਾਇਕ Singga ਲਿਖਦੇ ਨੇ, ਜੰਗ ਮੁੱਕ ਵੀ ਗਈ ਤੇਰੇ ਐਵੇਂ ਚਲੂਣੇ ਲੜੀ ਜਾਂਦੇ ਐ, ਨਾ ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓਂ ਤੀਰ ਲੈ ਲਈ। Iftikhar Thakur ਨੂੰ Singge ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਤਾ ਤੀਰ ਨਹੀਂ ਲਈਦਾ ਹੁੰਦਾ। ਸੋ ਅਜਿਹੀਆਂ ਗੱਲਾਂ ਹੁਣ ਗਾਇਕ Singga ਦੇ ਵੱਲੋਂ ਬੋਲੀਆਂ ਜਾ ਰਹੀਆਂ, ਕਿਉਂਕਿ Iftikhar Thakur ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਹਾਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ Iftikhar Thakur. ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ, Iftikhar Thakur ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ। ਅਜਿਹੀ ਸਟੇਟਮੈਂਟ ਵੀ ਉਹਨਾਂ ਦੀ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ, ਡਾਇਲੌਗ ਲਿਖਦੇ ਨੇ, ਸਕਰੀਨ ਪਲੇ ਲਿਖਦੇ ਨੇ। ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ Iftikhar Thakur ਦੀ ਇੱਕ ਇਹ ਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ, ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ 'ਚ ਨਹੀਂ ਚੱਲਦੀਆਂ। ਸੋ ਅਜਿਹੀਆਂ ਸਟੇਟਮੈਂਟਸ ਦੇਖਦੇ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ Iftikhar Thakur ਨੂੰ ਝਾੜ ਪਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ Iftikhar Thakur ਨੂੰ ਝਾੜ ਪਾਉਂਦਾ ਹੈ ਔਰ ਖਰੀਆਂ ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਰਾਕੇਸ਼ ਧਵਨ ਦੇ ਵੱਲੋਂ, ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ, ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ ਅਮਰਿੰਦਰ ਗਿੱਲ ਦੇ ਨਾਲ, ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ, ਪਾਕਿਸਤਾਨੀ ਅਦਾਕਾਰ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ। ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ। ਫਿਲਮਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ, ਰਾਕੇਸ਼ ਧਵਨ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ। ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ Singga ਦੇ ਵੱਲੋਂ ਵੀ ਪਾਕਿਸਤਾਨੀ ਅਦਾਕਾਰ Iftikhar Thakur ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ Iftikhar Thakur ਦਿੰਦੇ ਹੋਏ ਨਜ਼ਰ ਆ ਰਹੇ ਨੇ, ਉਹ ਸਰਾਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ Iftikhar Thakur ਦੇ ਹੋਈ ਖਿਲਾਫ। ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ। ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ, ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ, ਜਿਹੜੇ ਦਰਸ਼ਕ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਕਿਉਂ ਹਾਲੇ ਤੱਕ Iftikhar Thakur ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ, ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ। ਸੋ ਰਾਕੇਸ਼ ਧਵਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ Iftikhar Thakur ਦੀ ਝਾੜ ਪਾਈ ਸੀ। ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ Singga ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Iftikhar Thakur ਨੂੰ ਝਾੜ ਪਾਈ ਹੈ। ਉਸ ਪੋਸਟ ਦੇ ਵਿੱਚ Singga ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਗਾਇਕ Singga ਲਿਖਦੇ ਨੇ, ਜੰਗ ਮੁੱਕ ਵੀ ਗਈ ਤੇਰੇ ਐਵੇਂ ਚਲੂਣੇ ਲੜੀ ਜਾਂਦੇ ਐ, ਨਾ ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓਂ ਤੀਰ ਲੈ ਲਈ। Iftikhar Thakur ਨੂੰ Singge ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਤਾ ਤੀਰ ਨਹੀਂ ਲਈਦਾ ਹੁੰਦਾ। ਸੋ ਅਜਿਹੀਆਂ ਗੱਲਾਂ ਹੁਣ ਗਾਇਕ Singga ਦੇ ਵੱਲੋਂ ਬੋਲੀਆਂ ਜਾ ਰਹੀਆਂ, ਕਿਉਂਕਿ Iftikhar Thakur ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਹਾਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ Iftikhar Thakur। ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ, Iftikhar Thakur ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ। ਅਜਿਹੀ ਸਟੇਟਮੈਂਟ ਵੀ ਉਹਨਾਂ ਦੀ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ, ਡਾਇਲੌਗ ਲਿਖਦੇ ਨੇ, ਸਕਰੀਨ ਪਲੇ ਲਿਖਦੇ ਨੇ। ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ Iftikhar Thakur ਦੀ ਇੱਕ ਇਹ ਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ, ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ 'ਚ ਨਹੀਂ ਚੱਲਦੀਆਂ। ਸੋ ਅਜਿਹੀਆਂ ਸਟੇਟਮੈਂਟਸ ਦੇਖਦੇ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ Iftikhar Thakur ਨੂੰ ਝਾੜ ਪਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ Iftikhar Thakur ਨੂੰ ਝਾੜ ਪਾਉਂਦਾ ਹੈ ਔਰ ਖਰੀਆਂ ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਰਾਕੇਸ਼ ਧਵਨ ਦੇ ਵੱਲੋਂ ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ, ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ, ਅਮਰਿੰਦਰ ਗਿੱਲ ਦੇ ਨਾਲ ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ, ਪਾਕਿਸਤਾਨੀ ਅਦਾਕਾਰ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ। ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ। ਫਿਲਮਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ, ਰਾਕੇਸ਼ ਧਵਨ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ। ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ Singga ਦੇ ਵੱਲੋਂ ਵੀ ਪਾਕਿਸਤਾਨੀ ਅਦਾਕਾਰ Iftikhar Thakur ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ Iftikhar Thakur ਦਿੰਦੇ ਹੋਏ ਨਜ਼ਰ ਆ ਰਹੇ ਨੇ ਉਹ ਸਰਾਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ Iftikhar Thakur ਦੇ ਹੋਈ ਖਿਲਾਫ। ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਹੋਏ ਸਾਹਮਣੇ ਆ ਰਹੇ ਸੀ। ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਸਨ, ਤਾਂ ਜਿਹੜੇ ਚਾਹਣ ਵਾਲੇ ਨੇ ਪੰਜਾਬੀ ਇੰਡਸਟਰੀ ਨੂੰ, ਜਿਹੜੇ ਦਰਸ਼ਕ ਨੇ, ਉਹ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਕਿਉਂ ਹਾਲੇ ਤੱਕ Iftikhar Thakur ਦੇ ਖਿਲਾਫ ਪੰਜਾਬੀ ਇੰਡਸਟਰੀ ਕਿਉਂ ਨਹੀਂ ਬੋਲ ਰਹੀ, ਆਖਰ ਕੋਈ ਤਾਂ ਸਾਹਮਣੇ ਆ ਕੇ ਬੋਲੇ। ਸੋ ਰਾਕੇਸ਼ ਧਵਨ ਚੱਲ ਮੇਰਾ ਪੁੱਤ ਦੇ ਜਿਹੜੇ ਰਾਈਟਰ ਨੇ, ਉਹਨਾਂ ਨੇ ਸਭ ਤੋਂ ਪਹਿਲਾਂ Iftikhar Thakur ਦੀ ਝਾੜ ਪਾਈ ਸੀ। ਕੱਲ ਉਹਨਾਂ ਨੇ ਇੱਕ ਵੀਡੀਓ ਤੇ ਪੋਸਟ ਸਾਂਝੀ ਕੀਤੀ ਸੀਗੀ ਤੇ ਅੱਜ ਗਾਇਕ Singga ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Iftikhar Thakur ਨੂੰ ਝਾੜ ਪਾਈ ਹੈ। ਉਸ ਪੋਸਟ ਦੇ ਵਿੱਚ Singga ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਗਾਇਕ Singga ਲਿਖਦੇ ਨੇ, ਜੰਗ ਮੁੱਕ ਵੀ ਗਈ, ਤੇਰੇ ਐਵੇਂ ਚਲੂਣੇ ਲੜੀ ਜਾਂਦੇ ਐ, ਨਾ ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸਿਓਂ ਤੀਰ ਲੈ ਲਈ। Iftikhar Thakur ਨੂੰ Singga ਨੇ ਇਹ ਪੋਸਟ ਸਾਂਝੀ ਕਰਕੇ ਟੈਗ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਆਪਣਾ ਆਪਣਾ ਕੰਮ ਕਰੋ ਤੇ ਐਵੇਂ ਉੜਤਾ ਤੀਰ ਨਹੀਂ ਲਈਦਾ ਹੁੰਦਾ। ਸੋ ਅਜਿਹੀਆਂ ਗੱਲਾਂ ਹੁਣ ਗਾਇਕ Singga ਦੇ ਵੱਲੋਂ ਬੋਲੀਆਂ ਜਾ ਰਹੀਆਂ, ਕਿਉਂਕਿ Iftikhar Thakur ਦੀ ਜੇਕਰ ਅਸੀਂ ਵੀਡੀਓ ਦੀ ਗੱਲ ਕਰਦੇ ਹਾਂ ਤੇ ਲਗਾਤਾਰ ਪੰਜਾਬੀ ਇੰਡਸਟਰੀ ਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ Iftikhar Thakur. ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹਨਾਂ ਦੇ ਸਿਰ ਤੋਂ ਚੱਲਦੀ ਹੈ, Iftikhar Thakur ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਸਕਦੀਆਂ। ਅਜਿਹੀ ਸਟੇਟਮੈਂਟ ਵੀ ਉਹਨਾਂ ਦੇ ਸਾਹਮਣੇ ਆਈ ਸੀਗੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹ ਬੈਕਗ੍ਰਾਉਂਡ ਮਿਊਜ਼ਿਕ ਦਿੰਦੇ ਨੇ, ਡਾਇਲੌਗ ਲਿਖਦੇ ਨੇ, ਸਕਰੀਨ ਪਲੇ ਲਿਖਦੇ ਨੇ। ਅਜਿਹੀਆਂ ਗੱਲਾਂ ਵੀ ਉਹਨਾਂ ਨੇ ਕਹੀਆਂ ਕਿ ਕਾਮੇਡੀ ਤੱਕ ਪੰਜਾਬੀ ਫਿਲਮਾਂ ਦੀ ਉਹ ਲਿਖਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ Iftikhar Thakur ਦੀ ਇੱਕ ਇਹ ਵੀ ਸਟੇਟਮੈਂਟ ਸੀਗੀ ਕਿ ਉਹਨਾਂ ਨੇ ਜਿੰਨੀਆਂ ਫਿਲਮਾਂ ਕੀਤੀਆਂ ਨੇ ਉਹ ਸਾਰੀਆਂ ਹਿੱਟ ਰਹੀਆਂ ਨੇ, ਉਸ ਤੋਂ ਇਲਾਵਾ ਫਿਲਮਾਂ ਪੰਜਾਬੀ ਇੰਡਸਟਰੀ 'ਚ ਨਹੀਂ ਚੱਲਦੀਆਂ। ਸੋ ਅਜਿਹੀਆਂ ਸਟੇਟਮੈਂਟਸ ਦੇਖਦੇ ਹੋਏ ਲਗਾਤਾਰ ਪੰਜਾਬੀ ਇੰਡਸਟਰੀ ਵੀ ਹੁਣ ਲਗਾਤਾਰ Iftikhar Thakur ਨੂੰ ਝਾੜ ਪਾ ਰਹੀ ਹੈ। ਆਏ ਦਿਨ ਕੋਈ ਨਾ ਕੋਈ ਕਲਾਕਾਰ ਜਿਹੜਾ ਇੱਕ ਪੋਸਟ ਦੇ ਰਾਹੀਂ Iftikhar Thakur ਨੂੰ ਝਾੜ ਪਾਉਂਦਾ ਹੈ ਔਰ ਖਰੀਆਂ ਖਰੀਆਂ ਗੱਲਾਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਰਾਕੇਸ਼ ਧਵਨ ਦੇ ਵੱਲੋਂ, ਜਿਹੜੇ ਚੱਲ ਮੇਰਾ ਪੁੱਤ ਦੇ ਰਾਈਟਰ ਨੇ, ਜਿਨ੍ਹਾਂ ਨੇ ਬ੍ਰੇਕ ਦਿੱਤਾ ਸੀ ਪੰਜਾਬੀ ਫਿਲਮਾਂ ਦੇ ਵਿੱਚ, ਅਮਰਿੰਦਰ ਗਿੱਲ ਦੇ ਨਾਲ ਸਭ ਤੋਂ ਪਹਿਲਾਂ ਜਿਹੜੇ ਅਦਾਕਾਰ ਨੇ, ਪਾਕਿਸਤਾਨੀ ਅਦਾਕਾਰ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆਏ ਸੀਗੇ। ਅਮਰਿੰਦਰ ਗਿੱਲ ਦੇ ਵੱਲੋਂ ਇੱਕ ਬ੍ਰੇਕ ਦਿੱਤੀ ਗਈ ਸੀਗੀ ਪੰਜਾਬੀ ਫਿਲਮਾਂ ਦੇ ਵਿੱਚ, ਤਾਂ ਕਾਫੀ ਚਰਚਾ ਇਸ ਤੇ ਛਿੜੀ ਸੀਗੀ ਕਿ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਸਿਰਫ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਖਦੇ ਸੀਗੇ। ਫਿਲਮਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਜਿਹੜੀਆਂ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋਈਆਂ, ਰਾਕੇਸ਼ ਧਵਨ ਦੀ ਸਟੇਟਮੈਂਟ ਦੇ ਵਿੱਚ ਇਹ ਚੀਜ਼ ਸੀਗੀ ਕਿ ਉਹ ਪੰਜਾਬੀ ਫਿਲਮਾਂ ਤੋਂ ਬਾਅਦ ਹੀ ਸ਼ੁਰੂਆਤ ਹੋਈ ਹੈ। ਸੋ ਹੁਣ ਵੱਡੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਗਾਇਕ Singga ਦੇ ਵੱਲੋਂ ਵੀ ਪਾਕਿਸਤਾਨੀ ਅਦਾਕਾਰ Iftikhar Thakur ਨੂੰ ਝਾੜ ਪਾਈ ਜਾ ਰਹੀ ਹੈ ਕਿ ਪੰਜਾਬੀ ਸਿਨੇਮਾ ਬਾਰੇ ਜਿਹੜੀਆਂ ਸਟੇਟਮੈਂਟਸ Iftikhar Thakur ਦਿੰਦੇ ਹੋਏ ਨਜ਼ਰ ਆ ਰਹੇ ਨੇ, ਉਹ ਸਰਾਸਰ ਗਲਤ ਨੇ ਔਰ ਸਿਰਫ ਉਹਨਾਂ ਨੂੰ ਆਪਣੇ ਕੰਮ ਦੇ ਨਾਲ ਮਤਲਬ ਰੱਖਣ ਦੀ ਸਲਾਹ ਦੇ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਪੰਜਾਬੀ ਇੰਡਸਟਰੀ ਵੀ ਪਾਕਿਸਤਾਨੀ ਅਦਾਕਾਰ Iftikhar Thakur ਦੇ ਹੋਈ ਖਿਲਾਫ। ਪੰਜਾਬੀ ਗਾਇਕ Singga ਨੇ Iftikhar Thakur ਨੂੰ ਪਾਈ ਝਾੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਵੀ ਹੁਣ Iftikhar Thakur ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ Iftikhar Thakur ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਵਿਵਾਦ